ਮੈਂ ਸਰ ਕਿਸ ਚੀਜ਼ ਦਾ ਪਰਚਾ ਲਗਾ ਰਿਹਾ ਜੀ ਕਹਿੰਦੇ ਤੁਸੀਂ ਨਾ ਉਹਨਾਂ ਨੂੰ ਉਹਨਾਂ ਦਾ ਕੰਮ ਕੀਤਾ 20000 ਰੁਪਏ ਤੁਸੀਂ ਲੈ ਕੇ ਚਲ ਗਏ ਜੀ ਉਲਟਾ ਸਰ ਮੈਂ ਇਹਨਾਂ ਕੋਲ ਪੈਸੇ ਲੈਣੇ ਆ ਚਿਪਸਨਾਨਾ ਪ੍ਰਧਾਨ ਹੈ ਜੀ ਅਮਿਤੋੜਾ ਜੀ ਤੇ ਮੈਂ ਉਹ ਕੋ ਪੈਸੇ ਲੈਣ ਜਾਣਾ ਭਾਜੀ ਮੈਨੂੰ ਪੈਸੇ ਨਹੀਂ ਦਿੰਦਾ ਜੀ ਉਲਟਾ ਅੱਜ ਮੇਰੇ ਖਿਲਾਫ ਇਹਨੇ ਮੈਨੂੰ ਥਾਣੇ ਤੋਂ ਫੋਨ ਆਇਆ ਜੀ ਕਹਿੰਦੇ ਥਾਣੇ ਆਓ ਜੀ ਤੁਹਾਡੇ ਖਿਲਾਫ ਪਰਚਾ ਲਿਖਾ ਰਿਹਾ ਜੀ ਮੈਂ ਸਰ ਕਿਸ ਚੀਜ਼ ਦਾ ਪਰਚਾ ਲਿਖਾ ਰਿਹਾ ਜੀ ਕਹਿੰਦੇ ਤੁਸੀਂ ਨਾ ਉਹਨਾਂ ਨੂੰ ਉਹਨਾਂ ਦਾ ਕੰਮ ਕੀਤਾ 20000 ਰੁਪਏ ਤੁਸੀਂ ਲੈ ਕੇ ਚਲ ਗਏ ਜੀ ਉਲਟਾ ਸਰ ਮੈਂ ਇਹਨਾਂ ਕੋ ਪੈਸੇ ਲੈਣੇ ਆ ਉਲਟਾ ਮੈਨੂੰ ਕਹਿ ਰਹੇ ਦਾ ਦੇਖਾ ਪਰਚਾ ਲਾ ਰਹੇ ਆ ਜੀ ਕਿਸ ਚੀਜ਼ ਦਾ ਕੰਮ ਸੀ ਮੇਰਾ ਸਰ ਫਲੈਕਸ ਦਾ ਕੰਮ ਹੈ ਰੇਰੇ ਘਰੇ ਮੈਂ ਦੁਕਾਨ ਤੇ ਫਲ ਤੇ ਇਹਨੇ ਦੁਕਾਨ ਤੇ ਵੀ ਫਲੈਕਸਰ ਲਗਵਾਈਆਂ ਆਪਣੀਆਂ ਤੇ ਹੁਣ ਮੈਨੂੰ ਪੈਸੇ ਨਹੀਂ ਦੇ ਰਿਆ ਸਰ ਮੈਨੂੰ 4 ਮਹੀਨੇ ਤੋਂ ਘੜੀਸਾਂ ਖੜਾ ਰਿਆ ਮੇਰੇ ਜੀ ਬਹੁਤ ਜ਼ਿਆਦਾ ਜੀ ਭਾਜੀ ਸੇਰੇ ਆਜੀ ਸ਼ਾਮੀ ਆਜੀ ਸੇਰੇ ਆਜੀ ਸ਼ਾਮੀ ਆਜੀ ਕੱਲ ਆਜੀ ਪਰਸੋ ਆਜੀ ਮੰਗਲਵਾਰ ਆਜੀ ਬੁੱਧਵਾਰ ਆਹੀ ਕਰੀ ਜਾਂਦਾ ਕਦੀ ਕਹਿੰਦਾ ਮੈਨੂੰ ਠਾਕੁਰ ਜੀ ਨੂੰ ਸੌਣ ਲੱਗੇ ਮੈਨੂੰ ਪੈਸੇ ਦੇਣੇ ਆ ਤਾਂ ਮੈਨੂੰ ਪੈਸੇ ਦੇ ਨਹੀਂ ਰਿਹਾ ਭਾਜੀ ਆ ਕਦੀ ਕਦੀ ਕਰੀ ਜੀ ਕਿਸਮ ਮਾਲ ਨਾ ਕਰੀ ਕਿਸੇ ਇੱਕ ਨੰਬਰ ਝੂਠਾ ਬੰਦਾ ਵਜੀ ਆ ਠੀਕ ਆ ਜੀ ਅੱਜ ਸਰ ਦੇਖੋ ਮੈਨੂੰ ਦੇਖੋ ਇੱਥੇ ਥਾਣੇ ਬੁਲਾਇਆ ਗਿਆ ਜੀ ਪੈਸੇ ਉਲਟਾ ਮੈਂ ਹਿੰਦੂਆ ਨਾਲ ਖੜਦੇ ਆ ਜੀ ਇਹ ਹਿੰਦੂਆ ਨਾਲ ਕੀ ਕਰੇ ਮੈਂ ਵੀ ਹਿੰਦੂ ਬੰਦਾ ਬਾਜੀ ਦੱਸੋ ਮੇਰੇ ਖਿਲਾਫ ਪਰਚਾ ਕਰਵਾਣਾ ਆਇਆ ਜੀ ਦੱਸੋ ਹੁਣ ਮੈਂ ਆਪਣੇ ਪੈਸੇ ਲੈਣੇ ਆ ਜੀ ਮੈਨੂੰ ਐਸਐਚਓ ਕਮਰੇਜ ਬੁਲਾਇਆ ਜਾ ਰਿਹਾ ਹੈ ਮੈਂ ਕਿਹਾ ਚਲੋ ਮਾ ਜਨਾ ਜੀ ਬਾਜੀ ਮੈਂ ਥਾਣੇ ਆ ਰਹੀ ਹਾਂ ਫੋਨ ਵੀ ਕਰ ਦਿੰਦੇ ਪੈਸੇ ਵਾਸਤੇ ਹਾਂਜੀ ਸਰ ਮੇਰਾ ਫੋਨ ਹੀ ਚੱਗਦਾ ਸੀ ਜੀ ਮਿਸਕੋਲਾ ਜਾਇਆਂਦੇ ਹੈਗੀ ਸਰ ਸਾਰਾ ਕੁਝ ਹੈਗਾ ਜੀ ਮੇਰੇ ਕੋ ਹੁਣ ਸਰ ਕੁਛ ਨਹੀਂ ਥਾਣੇ ਬੁਲਾਇਆ ਦੇਦਾ ਕੀ ਕਹਿੰਦੇ ਆ ਸਰ ਥਾਣੇ ਜੀ ਕਿੰਨੇ ਸਮੇਂ ਤੋਂ ਕਾਲ ਕਰਦੇ ਤੁਸੀਂ ਆ ਰਹੇ ਹੋ ਜਿੱਤ ਵੀ ਸਰ ਘਟੋ ਅੜੀ ਜੀ ਸਰ ਮੈਂ 4 ਮਹੀਨਿਆਂ ਤੋਂ ਲ ਕਮਿਊਨਿਟੀ ਕੀਤੀ ਹੈ ਸਰ ਮੇਰੇ ਖਿਲਾਫ ਹੁਣੇ ਕੰਪਲੇਂਟ ਲਿਖਾਈ ਹੈ ਮੈਨੂੰ ਤਾਂ ਹੁਣੇ ਪਤਾ ਲੱਗਿਆ ਮੈਨੂੰ ਥਾਣੇ ਤੋਂ ਫੋਨ ਆਇਆ ਕਿ ਮੇਰੇ ਖਿਲਾਫ ਕੰਪਲੇਂਟ ਆ ਰਹੀ ਹੈ ਜੀ ਪਤਾ ਨਹੀਂ ਸਰ ਅੰਦਰ ਜਾਵਾਂਗਾ ਤਾਂ ਪਤਾ ਲੱਗੂ ਸਰ ਅੰਦਰ ਕੀ ਕੰਪਲੇਂਟ ਲਿਖਾਈ ਹੈ ਸੱਚੇ ਦੇ ਕਮਰੇਜਮਨ ਬੁਲਾਇਆ ਗਿਆ ਜੀ ਕਹਿੰਦਾ ਕੰਡਾ ਕਲਪ ਕੰਪਲੀਟ ਆਈਏ ਤੁਸੀਂ 20 ਹਜ਼ਾਰਾਂ ਵੀ ਰੋੜਾ ਜੀ ਦਿਖਾਦਾ ਸੋ ਉਲਟਾ ਸੋਕੋ ਮੈਂ ਪੈਸੇ ਲੈਣੇ ਮੇਰੇ ਖਿਲਾਫ ਹੀ ਕੰਪਲੀਟ ਦਿਖਾ ਰਿਹਾ ਦੋਸਤੋ ਬੰਦਾ ਜੀ ਮਤਲਬ ਹਿੰਦੂ ਲੀਡਰਾਂ ਦੇ ਘਰੇ ਕੰਮ ਕਰਨਾ ਹੁਣ ਮੁਨਾਸਿਬ ਨਹੀਂ ਹੈਗਾ ਕਿ ਬਿਲਕੁਲ ਨਹੀਂ ਹੈਗਾ ਭਾਜੀ ਬਿਲਕੁਲ ਹੀ ਝੂਠਾ ਵਸਾ ਜਾਂਦੇ ਹੈ ਭਾਜੀ ਦੇਖੋ ਹੁਣ ਦੇਖੋ ਮੈਂ ਭਾਜੀ ਕੰਮ ਕਾਰ ਦਾ ਬੰਦਾ ਜੀ ਠੀਕ ਹੈ ਆਪਣਾ ਕੰਮ ਛੱਡ ਕੇ ਭਾਜੀ ਮੈਂ ਥਾਣੇ ਦੇ ਚੱਕਰ ਕੱਟ ਰਿਹਾ ਜੀ ਉਲਟਾ ਮੈਂ ਪੈਸੇ ਲੈਣੇ ਆ 4 ਮਹੀਨਿਆਂ ਤੋਂ ਮੈਂ ਚੱਕਰ ਕੱਟ ਰਿਹਾ ਇਹਨਾਂ ਦੇ ਅੱਜ ਲੈ ਜੀ ਸਵੇ ਤਾਨੂੰ ਇੱਥੇ ਅਗਰ ਰਿਪੋਰਟ ਬੁਲਾਇਰ ਕੰਪਲੇਟ ਲਿਖਾਈ ਜਾਦੀ। ਲੇਕਿ ਤੁਹਾਨੂੰ ਥਾਣੇ ਭਲਾੰਦਾ ਜ਼ਰੀਆ ਕੀ ਸੀਗਾ ਤੁਸੀਂ ਦੱਸਿਆ ਕਿ ਮੈਂ 10000 ਰੁਪਏ ਸਰ ਮੈਂ ਮੈਂ ਦੱਸਿਆ ਜੀ ਇਹਨਾਂ ਨੂੰ ਮੈਂ ਸਗੋਂ ਉਲਟਾ ਮੈਂ ਪੈਸੇ ਲੈਣੇ ਸਰ ਕਿਸ ਚੀਜ਼ ਦੇ ਤੁਸੀਂ ਕੰਪਲੇਟ ਲਿਖਾ ਰਹੇ ਹੋ? ਕਹਿੰਦੇ ਤੁਸੀਂ ਥਾਣੇ ਆਉਂਦੇ ਥਾਣੇ ਦੱਸਦੇ ਆ ਜੀ। ਕਿਉਂਕਿ ਮੈਂ ਥਾਣੇ ਆਇਆ ਬਾਜੀ। ਤੇ ਸੱਚੇ ਤਾਂ ਹੀ ਥਾਣੇ ਆਏ ਹੋ। ਸੋ ਸੱਚਾ ਤਾਂ ਹੀ ਕੱਲਾ ਆਇਆ ਸੋ ਥਾਣੇ ਤੇ ਮੈਂ ਵੀ ਸਰ ਕੋ ਬੰਦੇ ਲੈ ਕੇ ਜਾਂਦਾ ਮੈਂ ਕੱਲਾ ਹੀ ਆਇਆ ਜੀ। ਕਿਉਂਕਿ ਮੈਂ ਕੱਲੇ ਨਾਲ ਕੰਮ ਕੀਤਾ ਮੈਨੂੰ ਕੋਈ ਡਰੀ ਥੋੜੀ ਹੈਗੇ ਕਿਸ ਚੀਜ਼ ਦੀ ਮੈਨੂੰ ਡਰ ਨਹੀਂ ਭਾਜੀ ਮੈਂ ਕੱਲਾ ਆ ਕੇ ਫਿਰ ਰਿਪੋਰਟ ਲਖਾ ਰਹੇ ਮੇਰੇ ਖਿਲਾਫ ਜੀ ਹੁਣ ਕੀ ਲਖਾਈ ਅੰਦਰ ਜਾ ਕੇ ਪਤਾ ਲੱਗੂ ਭਾਜੀ ਕੀ ਲਖਾਇਆ ਹੈ ਭਾਜੀ ਅਜੀਤ ਹੈਗਾ ਜੀ ਮੈਂ ਅਮਿਤ ਰੋੜਾ ਦਾ ਸਰ ਕੰਮ ਕੀਤਾ ਜੀ ਅਤੋਂ ਚਾਰ ਪੰਜ ਮਹੀਨੇ ਪਹਿਲਾਂ ਜੀ ਹਮਨੇ ਸੁਣਿਆ ਭਾਜੀ ਇੱਕ ਸ਼ਿਵਸੇਨਾ ਦਾ ਹੈਗਾ ਸ਼ਿਵਸੇਨਾ ਦਾ ਪ੍ਰਧਾਨ ਹੈ ਜੀ ਅਮਿਤ ਰੋੜਾ ਜੀ ਤੇ ਮੈਂ ਉਹ ਕੋ ਪਹਿਲੇ ਜਾਣਨਾ ਭਾਜੀ ਮੈਨੂੰ ਪੈਸੇ ਨਹੀਂ ਦਿੰਦਾ ਜੀ ਓਟਾ ਅੱਜ ਮੇਰੇ ਖਿਲਾਫ ਇਹਨੇ ਮੈਨੂੰ ਥਾਣੇ ਤੋਂ ਫੋਨ ਆਇਆ ਜੀ ਕਹਿੰਦੇ ਥਾਣੇ ਆਓ ਜੀ ਘਟਖਲਾ ਪਰਚਾ ਲਖਾ ਰਿਹਾ ਜੀ ਮੈਂ ਸਰ ਕਿਸ ਚੀਜ਼ ਦਾ ਪਰਚਾ ਲਖ ਉਲਟਾ ਸਰ ਮੈਂ ਇਹਨਾਂ ਕੋ ਪੈਸੇ ਲੈਣੇ ਆ ਉਲਟਾ ਮੈਨੂੰ ਕਹਿ ਰਹੇ ਦਾ ਦੇਖਾ ਪਰਚਾ ਰਖਾ ਰਹੇ ਆ ਜੀ ਮੇਰਾ ਸਰ ਫਲੈਕਸ ਦਾ ਕੰਮ ਹੈ ਇਹਦੇ ਘਰੇ ਮੈਂ ਦੁਕਾਨ ਤੇ ਫਲੈਕਸਾਂ ਲਗਾਈਆਂ ਸਰ ਅਮੀਰ ਟੋਡੇ ਦੇ ਘਰੇ ਤੇ ਇਹਨੇ ਦੁਕਾਨ ਤੇ ਹੀ ਫਲੈਕਸਾਂ ਲਗਵਾਈਆਂ ਆਪਣੀਆਂ ਤੇ ਹੁਣ ਮੈਨੂੰ ਪੈਸੇ ਨਹੀਂ ਦੇ ਰਿਹਾ ਸਰ ਮੈਨੂੰ 4 ਮਹੀਨੇ ਦਾ ਘ੍ਰਿਸ਼ਿਆ ਖੜਾ ਰਿਹਾ ਮੇਰੇ ਜੀ ਬਹੁਤ ਜ਼ਿਆਦਾ ਜੀ 4 ਮਹੀਨੇ ਤੱਕ ਤੁਸੀਂ ਲਗਾਤਾਰ ਜਾਂਦੇ ਕੈਮਰੇ ਨਾਲ ਲਗਾਤਾਰ ਜਾਂਦੇ ਜਦੋਂ ਤੇ 4 ਮਹੀਨੇ ਬਾਅਦ ਤੁਹਾਨੂੰ ਕੀ ਕਿਹਾ ਜਾਂਦਾ ਕਿ ਪੈਸੇ ਕਦੋਂ ਦਿੱਤੇ ਜਾਣਗੇ ਕਦੋਂ ਪਾਜੀ ਸੇਰੇ ਆ ਜੀ ਸ਼ਾਮੀ ਆ ਜੀ ਸੇਰੇ ਆ ਜੀ ਸ਼ਾਮੀ ਆ ਜੀ ਕੱਲ ਆ ਜ ਤਾਂ ਮੈਨੂੰ ਪੈਸੇ ਦੇ ਨਹੀਂ ਰਿਹਾ ਭਾਜੀ ਐ ਕਦੀ ਕਦੀ ਕਰੀ ਗੱਤ ਸਮਝਾ ਲਾ ਕਰ ਕਿਸੇ ਇੱਕ ਨੰਬਰ ਝੂਠਾ ਬੰਦਾ ਭਾਜੀ ਐ ਠੀਕ ਹੈ ਜੀ ਅੱਜ ਸਰ ਦੇਖੋ ਮੈਨੂੰ ਦੇਖੋ ਇੱਥੇ ਥਾਣੇ ਬੁਲਾਇਆ ਗਿਆ ਜੀ ਪੈਸੇ ਉਲਟਾ ਮੈਂ ਲੈਣੇ ਆ ਭਾਜੀ ਉੱਥਾ ਕਹਿੰਦਾ ਸੀ Hindu Hindu ਨਾਲ ਖੜਦੇ ਆ ਜੀ ਐ Hindu ਨਾਲ ਕੀ ਕਰੇ ਮੈਂ ਵੀ Hindu ਬੰਦਾ ਭਾਜੀ ਦੱਸੋ ਮੇਰੇ ਖਿਲਾਫ ਪਰਚਾ ਕਰਵਾਉਣਾ ਆ ਜੀ ਦੱਸੋ ਹਮਮ ਔਰ ਮੈਂ ਆਪਣੇ ਪੈਸੇ ਲੈਣੇ ਆ ਜੀ ਮੈਨੂੰ ਐਸਐਚਓ ਦੇ ਕਮਰੇ ਬੁਲਾਇਆ ਜਾ ਰਹੀ ਮੈਂ ਕਿਹਾ ਚਲੋ ਮਾ ਜਾਣਾ ਜੀ ਭਾਜੀ ਮੈਂ ਥਾਣੇ ਆ ਰਹੀ ਹਾਂ ਫੋਨ ਵੀ ਕਰ ਦਿੰਦੇ ਪੈਸੇ ਵਾਸਤੇ ਹਾਂਜੀ ਸਰ ਮੇਰਾ ਫੋ ਹੋਂਸੋ ਕੁਛ ਨਹੀਂ ਥਾਣੇ ਬੁਲਾਇਆ ਦੇਦਾ ਕੀ ਕਹਿੰਦੇ ਆ ਸਾ ਥਾਣੇ ਜੀ ਕਿੰਨੇ ਸਮੇਂ ਤੋਂ ਕਾਲ ਕਰਦੇ ਤੁਸੀਂ ਆ ਰਹੇ ਹੋ ਜਿੱਤ ਸਰ ਘਟੋ ਅੜੀ ਸਰ ਮੈਂ 4 ਮਹੀਨੇ ਤੋਂ ਲਗਾਤਾਰ ਇਹਨਾਂ ਨੂੰ ਫੋਨ ਕਰ ਰਹੇ ਆਂ ਬਸ ਸਵੇਰੇ ਸ਼ਾਮੀ ਆ ਜੀ ਮੰਗਲਵਾਹੀ ਸਵੇਰੇ ਆਈ ਵਾ ਇਹ ਹੀ ਕਰੀ ਜਾਂਦੇ ਆ ਜੀ ਤੇ ਤੁਸੀਂ ਇਹ ਦਫ਼ਤਰ ਕਿਤੇ ਤੁਹਾਡੇ ਨਾਲ ਗਨਮਨਾਂ ਨੇ ਕਿਤਰਾ ਸੁਲੀਚਾ ਕੀਤਾ ਸਰ ਪਹਿਲੇ ਤਾਂ ਗਨਮਨ ਕਹਿੰਦੇ ਤੁਸੀਂ ਬੈਠ ਜਾਓ ਕੋਈ ਨਹੀਂ ਅਮਿਤ ਭਾਜੀ ਆ ਰਹੇ ਆ ਆ ਰਹੇ ਆ ਅਮਿਤ ਭਾਜੀ ਆ ਰਹੇ ਖੜ੍ਹ ਜਾਓ 10 ਮਿੰਟ 15 ਮਿੰਟ ਖੜ੍ਹ ਜਾਓ ਸਾਰੇ ਆਪ 10 15 ਮਿੰਟ ਕਰਦੇ ਕਰਦੇ ਇਹਨਾਂ ਨੂੰ ਕਾਫੀ ਟਾਈਮ ਲਗਾਤਾ ਜੀ ਫੇਰ ਕਹਿੰਦੇ ਘਰੇ ਹੈਗੇ ਜੀ ਆ ਅਡੇ ਖਲਾਫ ਨਾਲ ਕੰਪਲੇਟ ਕੀਤੀ ਹੈ ਸਰ ਮੇਰੇ ਖਿਲਾਫ ਹੁਣੇ ਕੰਪਲੇਟ ਲਿਖਾਈ ਹੈ ਮੈਨੂੰ ਤਾਂ ਹੁਣੇ ਪਤਾ ਲੱਗਿਆ ਮੈਨੂੰ ਥਾਣੇ ਤੋਂ ਫੋਨ ਆਇਆ ਕਿ ਮੇਰੇ ਖਿਲਾਫ ਕੰਪਲੇਟ ਲਾ ਰਹੇ ਆ ਜੀ ਪਤਾ ਨਹੀਂ ਸਰ ਅੰਦਰ ਜਾਵਾਂਗੇ ਪਤਾ ਲੱਗੂ ਸਰ ਅੰਦਰ ਕੀ ਕੰਪਲੇਟ ਲਿਖਾਈ ਹੈ ਸੱਚੇ ਦੇ ਕਮਰੇਜਮਨ ਬੁਲਾਇਆ ਗਿਆ ਜੀ ਕਹਿੰਦਾ ਤੁਹਾਡੇ ਖਲਾਫ ਕੰਪਲੇਟ ਆਈ ਹੈ ਤੁਸੀਂ 20 ਹਜ਼ਾਰਾਂ ਵੀ ਡੋੜਾ ਜਿਹਾ ਦਿਖਾਤਾ ਸੋ ਉਲਟਾ ਸੋਕੋ ਮੈਂ ਪੈਸੇ ਲੈਣੇ ਮੇਰੇ ਖਿਲਾਫ ਹੀ ਕੰਪਲੇਟ ਲਿਖਾ ਰਹੇ ਦੱਸੋ ਬੰਦਾ ਜੀ ਮਤਲਬ ਹਿੰਦੂ ਲੀਡਰਾਂ ਦੇ ਘਰੇ ਕੰਮ ਕਰਨਾ ਹੁਣ ਮੁਨਾਸਿਬ ਨਹੀਂ ਹੈਗਾ ਕਿ ਬਿਲਕੁ ਅੱਜ ਲੈ ਜੀ ਸਵੇਰੇ ਆਜੀ ਸ਼ਾਮੀ ਆਜੀ ਤੁਹਾਨੂੰ ਦੇ ਦਿੰਨੇ ਪੈਸੇ ਹੁਣ ਦੇਖੋ ਮੈਨੂੰ ਥਾਣੇ ਫਿਰ ਫੋਨ ਆਇਆ ਕਹਿੰਦਾ ਤੁਸੀਂ ਥਾਣੇ ਆਓ ਤੁਹਾਨੂੰ ਇੱਥੇ ਆ ਕੇ ਰਿਪੋਰਟ ਨੂੰ ਬਲਾਈਡਰ ਕੰਪਲੀਟ ਲਿਖਾਈ ਦਾਤੀ ਲੇਕਿਨ ਤੁਹਾਨੂੰ ਥਾਣੇ ਬੁਲਾੰਦਾ ਜ਼ਰੀਆ ਕੀ ਸੀਗਾ ਤੁਸੀਂ ਦੱਸਿਆ ਕਿ ਮੈਂ 10000 ਸਰ ਮੈਂ ਮੈਂ ਦੱਸਿਆ ਜੀ ਇਹਨਾਂ ਨੂੰ ਮੈਂ ਸਗੋਂ ਉਲਟਾ ਮੈਂ ਪੈਸੇ ਲੈਣੇ ਸਨ ਕਿਸ ਚੀਜ਼ ਦੇ ਤੁਸੀਂ ਕੰਪਲੀਟ ਲਿਖਾ ਰਹੇ ਹੋ ਕਹਿੰਦਾ ਤੁਸੀਂ ਥਾਣੇ ਆਓ ਤੁਹਾਨੂੰ ਥਾਣੇ ਦੱਤਿਆਂ ਜੀ ਕਿ ਕਿ ਮੈਂ ਥਾਣੇ ਆਇਆ ਬਾਜੀ ਤੇ ਸੱਚੇ ਹੋ ਤਾਂ ਹੀ ਥਾਣੇ ਆਏ ਹੋ ਸੋ ਸੱਚਾ ਤਾਂ ਹੀ ਕੱਲਾ ਆਇਆ ਸੋ ਥਾਣ ਠੀਕ ਹੈ ਜੀ ਕੱਲ ਨੂੰ ਜੇ ਕੁਝ ਵੀ ਹੁੰਦਾ ਹੈ ਬੰਦਾ ਮੇਰੇ ਜ਼ਿੰਮੇਵਾਰ ਹੋਊਗਾ ਇਹ ਚੀਜ਼ ਦਾ ਜੀ ਕਿਉਂਕਿ ਮੈਂ ਕੱਲਾ ਇੱਥੇ ਆਇਆ ਹਾਂ ਜੀ ਕਿਸ ਚੀਜ਼ ਦੀ ਮੈਨੂੰ ਡਰ ਨਹੀਂ ਪਾਜੀ ਮੈਂ ਕੱਲਾ ਆ ਕੇ ਫਿਰ ਰਪੋਰਟ ਲਖਾ ਰਹੇ ਮੇਰੇ ਖਿਲਾਫ ਜੀ ਹੁਣ ਕੀ ਲਖਾਈ ਜਾਂਦਾ ਜਾ ਕੇ ਪਤਾ ਲੱਗੂ ਭਾਜੀ ਕੀ ਲਖਾਇਆ ਨੇ ਜਿਹੜੇ ਗਨਮਾਂ ਨੇ ਰੋਪਟ ਛਾੜਦੇ ਨੇ ਹਾਂ ਗਨਮਾਂ ਨੇ ਰੋਪਟ ਛਾੜਦੇ ਭਾਜੀ ਅੰਦਰ ਜਾਣ ਹੀ ਨਹੀਂ ਦਿੰਦੇ ਕਹਿੰਦੇ نیچے ਬਹਿ ਜਾਓ ਜੀ ਇੱਥੇ ਬਹਿ ਜਾਓ ਜੀ 10 ਮਿੰਟ ਖੜ੍ਹ ਜਾਓ ਜੀ ਤੁਹਾਨੂੰ ਸੁਣਦਾ ਨਹੀਂ ਬਾਹਰ ਤੋਂ ਆਈਓ ਜੀ ਤੁਸੀਂ ਬਾਰ-ਬਾਰ ਚੱਕਰ ਗੱਡੀ ਜਾਂਦੇ ਹੋ ਸੋ ਉਲਟਾ ਅੱਜ ਮੈਨੂੰ ਕ